ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਕਵਰ ਕਰਦੇ ਆਪਾਂ ਖਾਸ ਮੋਹਾਲੀ ਸ਼ਹਿਰ ਤੋਂ। ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ, ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ ਬਾਈਆਂ ਦਾ ਮੋਬਾਈਲ ਨੰਬਰ ਆ। ਜੋ ਆਪਾਂ ਸਕਰੀਨ ਤੇ ਸਾਹਮਣੇ ਵੈੜ ਦੇਖਦੇ ਪਏ ਆ, ਦੂਜਾ ਸੂਆ ਸੂਈ ਹੋਈ ਆ। ਸੋ ਥਣ ਵਗੈਰਾ ਦੇਖੋ, ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਤੇ ਚਵਾਈ ਵਗੈਰਾ ਇੱਕ ਨੰਬਰ ਦੀ ਆ। ਐਰ ਸ਼ਹਿਰ ਦੇ ਰੰਗ ਦੇ ਵਿੱਚ ਆ ਗਈ। ਤੀਹ ਤੋਂ ਪੈਂਤੀ ਪਰਸੈਂਟ ਐਚ ਦੇ ਵਿੱਚ ਐਰ ਸ਼ਹਿਰ ਦਾ ਮੇਲ ਹੈਗਾ ਗਾ। ਸੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਕੱਦ ਕਾਠ ਆ, ਪੂਰੀ ਜਿੰਦ ਜਾਨ ਵਾਲੀ ਰਾਜੀ ਸਮੀ ਬਲੀ ਵੀ। ਬੱਚਾ ਵੀ ਨਹਿਰ ਸ਼ਹਿਰ ਚ ਦਿੱਤਾ ਹੈਗਾ ਤੇ ਅੱਜ ਸੂਈ ਨੂੰ ਇਹਨੂੰ ਛੇਵਾਂ ਦਿਨ ਹੋ ਚੁੱਕਿਆ, ਛੇਵਾਂ ਦਿਨ ਹੋ ਗਿਆ ਸੂਈ ਨੂੰ ਤੇ ਪੱਚੀ ਲੀਟਰ ਦੁੱਧ ਜਮਾ ਨੈਟ ਹਾਜ਼ਰ ਆ ਮਿਣਨ ਵਾਲਾ ਜਮਾ। ਸੋ ਬਾਰਾਂ ਲੀਟਰ ਤੋਂ ਬਾਹਰ ਦੁੱਧ ਹੈ ਤਾਂ ਵੀਰ ਕਹਿੰਦਾ ਛੱਬੀ ਲੀਟਰ, ਪਰ ਜੇ ਮਿਣ ਲਾ ਕੇ ਕੋਈ ਸਾਢੇ ਬਾਰਾਂ ਲੀਟਰ ਦੁੱਧ ਕਹਿੰਦਾ ਟਾਈਮ ਦਾ ਮਿਣ ਕੇ ਦੇ ਦਾਂਗੇ, ਜਮਾ ਹਾਜ਼ਰ ਆ। ਤੇ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਮਿਲਕ ਵੇਨ ਆ ਤੇ ਮੋਟੀ ਮਿਲਕ ਵੇਨ ਆ ਜਮਾ। ਤੇ ਕੱਦ ਕਾਠ ਸਾਈਜ਼ ਵਗੈਰਾ ਫੁੱਲ ਆ ਜਮਾ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਚੰਗੀ ਜਿੰਦ ਜਾਨ ਦੇ ਵਿੱਚ ਐਰ ਸਾਹਿਬ ਦੇ ਬਲੱਡ ਦੇ ਵਿੱਚ ਆ ਗਈ ਵੈੜ ਇਹ। ਦੂਜਾ ਸੂਆ ਸੂਈ ਸਵਾਈ। ਸੋ ਨਾਸ ਵਗੈਰਾ ਦੇਖੋ, ਬਿਲਕੁਲ ਐਰ ਸ਼ਹਿਰ ਵਾਲੀ ਨਾਸ ਹੈ ਇਹਦੀ। ਤੇ ਕੱਦ ਦੇਖੋ ਇਹਦੇ ਵੈੜ ਦਾ, ਪੂਰਾ ਵੱਡਾ ਕੱਦ ਕਾਠ ਆ, ਜਿੰਦ ਜਾਨ ਰਾਜੀ ਸਭੀ ਬਲੀ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਵੀਰ ਕਹਿੰਦਾ ਚੋਣ ਵਗੈਰਾ ਬਹੁਤ ਚੰਗਾ ਲੱਗਿਆ ਉਹ, ਸੋਹਣਾ ਮੋਟਾ ਮੋਟਾ ਚੋਣਾ ਤੇ ਜਿੰਦ ਜਾਨ ਕੁਆਲਿਟੀ ਵਗੈਰਾ ਬੈੜ ਦੇ ਵਿੱਚ ਪੂਰੀ ਫੁੱਲ ਆ ਗਈ ਤੇ ਸੂਈ ਸਵਾਈ ਆ ਜਮਾ। ਦੋ ਟਾਈਮ ਤਿੰਨ ਟਾਈਮ ਚੋਕ ਕੇ ਤਸੱਲੀ ਕਰਕੇ ਲੈ ਸਕਦੇ ਹੋ। ਸੋ ਮੁੱਲ ਵੀਰ ਨੇ ਕੀਤਾ ਉਹਦਾ ਲੱਖ ਰੁਪਈਆ। ਸੋ ਲੱਖ ਰੁਪਈਆ ਇਹਦਾ ਵੈੜ ਦਾ ਮੁੱਲ ਹੈਗਾ ਤੇ ਸਤਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਹਾਂ ਨਾ ਦੇ ਦਾਂਗੇ, ਮਾੜਾ ਮੋਟਾ ਛੋਟ ਛੱਪਾ ਹੋਰ ਹੋ ਜਾਊਗਾ। ਮੰਗਣ ਨੂੰ ਕਹਿੰਦਾ ਇੱਕ ਦਸ ਮੰਗ ਲਓ, ਪੰਦਰਾਂ ਮੰਗ ਲਓ, ਫਾਇਦਾ ਕੋਈ ਨਹੀਂ। ਸਤਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਕੱਦ ਬੈੱਡ ਚੰਗਾ, ਜਿੰਦ ਜਾਨ ਤੇ ਬਿਊਟੀ ਵਗੈਰਾ ਬੈੱਡ ਤੇ ਬਹੁਤ ਜ਼ਿਆਦਾ ਹੈ। ਤੇ ਬਾਕੀ ਥਣ ਦੇਖੋ, ਬਿਲਕੁਲ ਗੁਲਾਬੀ ਥਣ, ਚਾਹੇ ਆਪਾਂ ਹੱਥੀਂ ਚਵਾਈ ਕਰ ਲਈਏ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈੱਡ ਦਾ ਥਣ ਲੱਗਿਆ। ਸੋ ਲੇਵਾ ਦੇਖੋ, ਅੱਗੇ ਪਿੱਛੇ ਦਾ ਸੋਹਣਾ ਹਵਾਨਾ, ਕੋਈ ਸਾਈਡ ਵਗੈਰਾ ਨਹੀਂ ਤੇ ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦਾ ਆ। ਸੋ ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ ਵੀਰਾਂ ਦਾ ਮੋਬਾਈਲ ਨੰਬਰ ਆ। ਏਰੀਆ ਆ ਗਿਆ ਮੋਹਾਲੀ, ਚੰਡੀਗੜ੍ਹ ਦੇ ਨਜ਼ਦੀਕ ਆ ਗਿਆ ਮੋਹਾਲੀ। ਸੋ ਉੱਥੋਂ ਆਪਣੇ ਕੋਲ ਵੀਡੀਓ ਆਈ ਆ, WhatsApp ਦੇ ਥਰੂ ਆਪਾਂ ਵੀਡੀਓ ਕਵਰ ਕੀਤੀ ਹੈਗੀ। ਲੱਖ ਰੁਪਈਆ ਬੈੱਡ ਦੀ ਡਿਮਾਂਡ ਆ, ਸਤਾਨਵੇਂ ਹਜ਼ਾਰ ਦੀ ਵਿੱਚ ਹੋ ਜਾਣੀ ਆ। ਸੋ ਇੱਕ ਵਾਰ ਦੁਬਾਰਾ ਤੋਂ ਆਪਾਂ ਫੇਰ ਤੋਰ ਕੇ ਦਿਖਾ ਦਿੰਦੇ ਆ। ਸੋ ਦੇਖੋ ਬੋਡੀ ਸਟਰਕਚਰ ਵਗੈਰਾ ਦੇਖੋ ਤੇ ਸਾਈਜ਼ ਵਗੈਰਾ ਫੁੱਲ ਆ ਬੈੱਡ ਦਾ, ਪੂਰੀ ਉੱਚੀ ਲੰਬੀ ਜਿੰਦ ਜਾਨ ਵਾਲੀ ਤੇ ਮਿਲਕ ਵੇਨ ਇਹਦੇ ਦੋਨੇ ਪਾਸੇ ਦਿਖਾਈ ਦਿੰਦੀ ਹੈਗੀ। ਤੇ ਉਮੀਦ ਆ ਵੀਰ ਕਹਿੰਦਾ ਇਹ ਤੋਂ ਇਸ ਵਾਰ ਵੀ ਤੀਹ ਪਲੱਸ ਦੁੱਧ ਕਰ ਜੂਗੀ। ਸੋ ਤੁਸੀਂ ਬੇਸ਼ੱਕ ਅਠਾਈ ਉਨੱਤੀ ਲੀਟਰ ਮੰਨ ਕੇ ਲੈ ਲਿਓ। ਅੱਜ ਛੇਵਾਂ ਸੱਤਵਾਂ ਦਿਨ ਹੋਏ ਇਹਨੂੰ ਸੂਈ ਨੂੰ ਤੇ ਪਹਿਲੇ ਸੂਏ ਛੱਬੀ ਕਿੱਲੋ ਦੁੱਧ ਦੱਸਿਆ ਮਾਲਕ ਨੇ ਜਿਹੜਾ ਚੋਇਆ ਵਾ। ਸੋ ਹੁਣ ਸੂਈ ਆ ਦੂਜਾ ਸੂਆ ਕਰਮ ਵਾਲੀ ਹੈ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਆਪਦੀ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, WhatsApp ਰਾਹੀਂ ਆਪਾਂ ਵੀਡੀਓ ਕਵਰ ਕੀਤੀ, ਜਾ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।